ਹੰਕਾਰ ਬੰਦੇ ਨੂੰ ਕਦੀ ਨਹੀਂ ਕਰਨਾ ਚਾਹੀਦਾ, ਉਹ ਵੀ ਉਸ ਜਗ੍ਹਾ ਕਿ ਜਿੱਥੇ ਪਰਮਾਤਮਾ ਹੋਵੇ। ਗੱਲ ਆ ਜੀ ਦਿੱਲੀ ਸ਼ਹਿਰ ਗੁਰਦੁਆਰਾ ਬੰਗਲਾ ਸਾਹਿਬ ਦੀ। ਮੈਂ ਆਪਣੇ ਛੋਟੇ ਭਰਾ ਨੂੰ ਲੈ ਕੇ ਤੇ ਸਪੇਨ ਐਮਬੈਸੀ ਪੇਪਰ ਜਮ੍ਹਾਂ ਕਰਾਉਣੇ, ਵੀਜ਼ਾ ਜਮ੍ਹਾਂ ਕਰਾਉਣਾ ਸੀ, ਤੇ ਅਸੀਂ ਸਵੇਰੇ ਸਵੇਰੇ ਉੱਠ ਕੇ ਨਾ, ਭਰਾ ਮੇਰਾ ਕਹਿੰਦਾ ਚਾਂਦਨੀ ਚੌਂਕ ਅਰਦਾਸ ਵਿੱਚ ਸ਼ਾਮਲ ਹੋਣਾ ਤੇ ਉਸ ਤੋਂ ਬਾਅਦ ਲੰਗਰ ਛਕ ਕੇ ਫਿਰ ਅਸੀਂ ਚਾਹ ਪਾਣੀ ਪੀ ਕੇ ਤੇ ਫਿਰ ਅਸੀਂ ਜਾਣਾ ਵਾ ਅੰਬੈਸੀ 'ਚ। ਚਲੋ ਜੀ, ਚਾਂਦਨੀ ਚੌਂਕ ਅਰਦਾਸ 'ਚ ਵੀ ਸ਼ਾਮਲ ਹੋਏ ਆ। ਛੇਤੀ ਛੇਤੀ ਆਣ ਕੇ ਅਸੀਂ ਨਹਾ ਧੋ ਕੇ ਫਿਰ ਜਦੋਂ ਚਾਹ ਦਾ ਗੱਫਾ ਛਕਣ ਵਾਸਤੇ ਲੰਗਰ ਹਾਲ 'ਚ ਬੈਠੇ ਆ ਨਾ, ਉੱਥੇ ਸਵੇਰੇ ਸਵੇਰੇ ਸੰਗਤ ਘੱਟ ਹੁੰਦੀ ਤੇ ਮੈਂ ਜਾ ਕੇ ਥੰਮ੍ਹ ਦੇ ਲਾਗੇ ਬਹਿ ਗਿਆ। ਥੰਮ੍ਹ ਦੇ ਲਾਗੇ ਬਹਿਣ ਤੋਂ ਬਾਅਦ ਸੇਵਾਦਾਰ ਆਇਆ, ਕਹਿੰਦਾ ਕਿ ਮੇਰੇ ਵੀਰ, ਬੜੀ ਮਿੱਠੀ ਜਿਹੀ ਜ਼ਬਾਨ ਨਾਲ, ਇਹ ਮੇਰੇ ਵੀਰ ਜੀ, ਇਹ ਮੇਰੇ ਰੱਬ, ਇਹ ਮੇਰੇ ਭਰਾ, ਕਿ ਕਿਰਪਾ ਕਰਕੇ ਤੂੰ ਥੋੜ੍ਹਾ ਅੱਗੇ ਆ ਜਾ ਜਿੱਥੇ ਸੰਗਤ ਆ, ਵੀ ਤੇਰਾ ਕਰਕੇ ਸਾਨੂੰ ਦੂਰ ਜਾਣਾ ਪੈਂਦਾ। ਮੈਂ ਐਡਾ ਹੰਕਾਰਿਆ, ਮੈਂ ਸੋਚਿਆ ਕਿ ਯਾਰ ਮੈਂ ਸਪੇਨੋਂ ਆਇਆ, ਲਾਲਾ ਮੈਂ ਆਸਟ੍ਰੇਲੀਆ ਤੋਂ ਆਇਆ, ਲਾਲਾ ਜਾਂ ਮੈਂ ਬਾਹਰੋਂ ਆਇਆ, ਵੀ ਕਿੱਡੀ ਕੁ ਵੱਡੀ ਗੱਲ ਆ, ਤੂੰ ਮੈਨੂੰ ਇੱਥੇ ਲੰਗਰ ਛਕਾ ਦੇ। ਇਹ ਗੱਲ ਮੈਂ ਆਪਣੇ ਦਿਲੋਂ ਕਰਨ ਡਿਆ। ਤੇ ਬਾਅਦ 'ਚ ਕੀ ਕੀਤਾ ਵੀ ਉਹ ਕਹਿੰਦਾ ਜਿੱਦਾਂ ਵੀਰ ਤੇਰੀ ਮਰਜ਼ੀ ਆ, ਕੋਈ ਨਹੀਂ, ਤੂੰ ਇੱਥੇ ਛਕ ਲਾ, ਅਸੀਂ ਤੈਨੂੰ ਇੱਥੇ ਲਿਆ ਦਿੰਦੇ ਹਾਂ। ਮੈਂ ਚਾਹ ਛਕੇ, ਬ੍ਰੈਡ ਛਕੇ ਤੇ ਬਾਬਿਓ ਹੰਕਾਰ ਮੇਰਾ ਕਿੱਥੇ ਟੁੱਟਣ ਟੁੱਟਣ ਲੱਗਾ, ਧਿਆਨ ਨਾਲ ਸੁਣਿਓ। ਜਦੋਂ ਮੈਂ ਉੱਠਣ ਲੱਗਾ ਨਾ, ਐਸਾ ਮੇਰੇ ਲੱਕ ਨੂੰ ਕੜਾਕਾ ਪਿਆ, ਐਸੀ ਮੇਰੇ ਲੱਕ 'ਚੋਂ ਪੀੜ ਨਿਕਲੀ ਤੇ ਮੈਂ ਕਿਹਾ ਬਾਬਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜ਼ਿੰਦਗੀ ਵਿੱਚ ਮੈਂ ਕਦੀ ਹੰਕਾਰ 'ਚ ਨਹੀਂ ਬੋਲੂੰਗਾ। ਢੱਠੇ 'ਚ ਪੈਂਦਾ ਸਪੇਨ ਤੇ ਆਸਟ੍ਰੇਲੀਆ ਤੇ ਉੱਥੋਂ ਦੇ ਪੇਪਰ ਤੇ ਉੱਥੋਂ ਦਾ ਲੈਣਾ ਦੇਣਾ ਮਹਾਰਾਜ, ਜੇ ਸਰੀਰ ਨਹੀਂ ਤੇ ਕੁਛ ਵੀ ਨਹੀਂ ਗਾ। ਮੈਂ ਉਸੇ ਇਸੇ ਮੂੰਹ ਨਾਲ ਉਸ ਹੀ ਭਾਜੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਵੀਰ ਮੈਨੂੰ ਚੁੱਕ ਕੇ ਉਠਾ ਲਈ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ। ਭਰਾ ਆਪਣੇ ਨੂੰ ਮੈਂ ਦੱਸਿਆ, ਕਈਆਂ ਭੈਣ ਭਰਾਵਾਂ ਨੂੰ ਮੈਂ ਦੱਸੀ ਗੱਲ ਕਿ ਕਦੀ ਗੁਰੂ ਘਰ ਜਾ ਕੇ ਜਾਂ ਕਿਸੇ ਬਜ਼ੁਰਗ ਨਾਲ ਕਦੀ ਵੀ ਇਹੋ ਜਿਹਾ ਹੰਕਾਰ ਨਾ ਜਗਾਓ ਕਿ ਅਗਲੇ ਪਲ ਕੋਈ ਪਤਾ ਨਹੀਂ ਹੁੰਦਾ ਵੀ ਤੁਹਾਡਾ ਹੰਕਾਰ ਕਦੋਂ ਕਿੱਥੇ ਟੁੱਟ ਜਾਣਾ। ਇਹ ਗੱਡੀਆਂ, ਇਹ ਕਾਰਾਂ, ਇਹ ਕੋਠੀਆਂ, ਇਹ ਹਰ ਇੱਕ ਚੀਜ਼ ਇੱਥੇ ਰਹਿ ਜਾਣੀ ਆ। ਕਈ ਵਾਰੀ ਭਰਾ ਪੁੱਛਦੇ ਨਾ, ਯਾਰ ਤੂੰ ਆਪਣੀ ਬੇਇੱਜ਼ਤੀ ਆਪੇ ਕਰਾਈ ਜਾਂਦਾ, ਤੂੰ ਸੋਹਣਾ ਬਣ ਕੇ ਨਹੀਂ ਰਹਿੰਦਾ, ਤੂੰ ਐਦਾਂ ਨਹੀਂ ਕਰਦਾ, ਉੱਦਾਂ ਨਹੀਂ ਕਰਦਾ। ਹੋ ਸਕਦਾ ਇਹ ਚੀਜ਼ਾਂ ਮੇਰੇ ਉੱਤੋਂ ਦੀ ਲੰਘ ਕੇ ਚੱਲ ਗਈਆਂ। ਦੁਨੀਆ ਉੱਤੇ ਬੜੇ ਬੜੇ ਧਨਾਢ, ਬੜੇ ਬੜੇ ਅਮੀਰ ਲੋਕ ਚੱਲ ਗਏ ਆ, ਤੇ ਕਦੇ ਇਹ ਨਹੀਂ ਕਿ ਜੀਨਾਂ ਪਾ ਕੇ, ਐਨਕਾਂ ਲਾ ਕੇ ਤੇ ਪੈਸੇ ਚਾਰ ਛਿੱਲੜਾਂ ਜੇਬ 'ਚ ਪਾ ਕੇ ਤੇ ਉਸ ਚੀਜ਼ ਦਾ ਤੁਸੀਂ ਹੰਕਾਰ ਕਰੋ। ਇੱਥੇ ਕੋਈ ਪਤਾ ਨਹੀਂ ਗਾ ਕਿ ਕਿਹਦੀ ਜੇਬ 'ਚ ਕੀ ਆ, ਕਿੰਨਾ ਕੋਈ ਸ਼ਕਤੀ ਵਾਲਾ, ਕਿੰਨਾ ਕੋਈ ਭਗਤੀ ਵਾਲਾ, ਕਿੰਨਾ ਕੋਈ ਚੜ੍ਹਦੀ ਕਲਾ ਵਾਲਾ। ਇਸ ਕਰਕੇ ਆ ਮਨ ਇੰਨਾ ਕੁ ਠੰਡਾ ਹੋ ਗਿਆ ਕਿ ਅੱਗੇ ਤੋਂ ਭਰਾਵਾ ਕੋਈ ਪਤਾ ਨਹੀਂ। ਸਾਹੀ ਅਸੀਂ ਤਾਂ ਮਾੜਾ ਜਿਹਾ ਕਦੇ ਹੰਕਾਰ 'ਚ ਕੋਈ ਵੀਡੀਓ ਵੀ ਪਾ ਦਈਏ ਤਾਂ ਸਾਡਾ ਤਾਂ ਵੀ ਹੰਕਾਰ ਟੁੱਟਾ ਹੁੰਦਾ। ਸਹਿਜ ਪੱਕੇ ਸੋ ਮੀਠਾ ਹੋਵੇ, ਮਿੱਠਤ ਨੀਵਨ ਨਾਨਕਾ ਗੁਣੈ ਚੰਗਿਆਈਆਂ ਤੱਤ। ਇਹ ਚੀਜ਼ਾਂ ਨੂੰ ਮਨ 'ਚ ਰੱਖ ਕੇ ਜ਼ਿੰਦਗੀ ਚਲਾਉਣ ਦੇ, ਜਿੰਨੇ ਬੰਦਾ ਨੋਰਮਲ ਰਹੂਗਾ, ਠੰਡਾ ਰਹੂਗਾ ਨਾ, ਰੱਬ ਤੇ ਡੋਰੀਆਂ ਰੱਖੂਗਾ, ਓਨਾ ਹੀ ਸੌਖਾ ਰਹੂਗਾ। ਕਈ ਵਾਰ ਕੀ ਹੁੰਦਾ ਕਿ ਸਾਨੂੰ ਹੰਕਾਰ ਹੋ ਜਾਂਦਾ, ਯਾਰ ਮੇਰੀ ਵੀਡੀਓ ਇੰਨੀ ਚੱਲ ਗਈ ਜਾਂ ਮੈਨੂੰ ਇੰਨੀ ਦੁਨੀਆ ਪਿਆਰ ਕਰਨ ਡਈ ਜਾਂ ਇੰਨੇ ਲੋਕ ਮੈਨੂੰ ਚਾਹੁਣ ਵਾਲੇ ਬੈਠੇ ਆ। ਆਹ ਕਲਾਕਾਰਾਂ ਦਾ ਹੰਕਾਰ ਵੇਖਿਓ, ਐਕਟਰਾਂ ਦਾ ਹੰਕਾਰ ਵੇਖਿਓ, ਅਮੀਰ ਲੋਕਾਂ ਦਾ ਹੰਕਾਰ ਵੇਖਿਓ, ਪਰ ਜਦੋਂ ਚਾਰ ਬੰਦੇ ਮੋਢਿਆਂ 'ਤੇ ਖੜਦੇ ਆ ਨਾ, ਖੱਫਣ ਨੂੰ ਵੀ ਕੋਈ ਜੇਬ ਨਹੀਂ ਅਤੇ ਨਾਲ ਵੀ ਕੁਛ ਨਹੀਂ ਜਾਂਦਾ। ਖੱਫਣ ਵੀ ਡਿਜ਼ਾਈਨਦਾਰ ਨਹੀਂ ਗਾ ਕਿ ਜਾਂ ਉੱਤੇ ਘੁੱਗੀਆਂ ਬੂਟੀਆਂ ਬਣੀਆਂ ਹੋਣ, ਪਤਾ ਲੱਗੇ ਕਿ ਫਲਾਣੇ ਬੰਦੇ ਦਾ ਜੰਦਾ ਜੰਦਾਜਾ ਜਾਣ ਡਿਆ, ਜਨਾਜ਼ਾ ਜਾਣ ਡਿਆ। ਖਾਲੀ ਹੱਥ ਐਂ ਹੁੰਦੇ ਆ। ਅਤੇ ਜਦੋਂ ਬੰਦਾ ਜੀਂਦਾ ਹੁੰਦਾ ਨਾ, ਉਹ ਮੇਰਿਆ ਰੱਬਾ। ਆ ਵੇਖਿਓ ਟਿਕਟੋਕ 'ਤੇ ਮੈਂ ਬੜਿਆਂ ਚਿਹਰਿਆਂ ਨੂੰ ਜਾਣਦਾ, ਵੀਡੀਓ ਸਾਰੇ ਵੇਂਹਦੇ ਆ। ਕਮੈਂਟ ਕਰਨ ਲੱਗਿਆਂ, ਕੋਈ ਚੰਗੀ ਚੀਜ਼ ਲਿਖਣ ਲੱਗਿਆਂ ਹੱਥ ਟੁੱਟ ਜਾਂਦੇ ਆ, ਕਿ ਕੋਈ ਸਿਫਤ ਕਰਨ ਲੱਗਿਆ ਹੱਥ ਟੁੱਟ ਜਾਂਦੇ ਆ। ਇਹ ਹੰਕਾਰ ਆ ਨਾ। ਬੰਦਾ ਵੇਖ ਲਓ, ਬੰਦੇ ਦਾ ਵੈਰੀ ਬਣਿਆ। ਸਾਡੀ ਕਮਿਊਨਿਟੀ ਨੂੰ ਛੱਡ ਕੇ ਬਾਕੀ ਸਾਰੇ ਇੰਜੋਏ ਕਰਦੇ ਆ। ਸਾਡੇ ਵਾਲੇ ਹੀ ਜਿੱਦਾਂ ਆਪਣੇ ਭਰਾ ਜਿਹੜੇ ਕਹਿ ਲਓ ਕਿ ਇਹਨਾਂ ਚੀਜ਼ਾਂ ਨੂੰ ਬਹੁਤ ਵੱਡਾ ਰੱਖਦੇ ਆ। ਕਿੱਦਾਂ ਦੀ ਵੀਡੀਓ ਲੱਗੀ ਕਮੈਂਟ ਕਰਿਓ।